ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਜਿੱਥੇ ਕਿ ਗੱਲ ਕਰੀਏ ਕਿ ਪੰਜਾਬ ਦੇ ਨੌਜਵਾਨਾਂ ਦੀ, ਤਾਂ ਪੰਜਾਬ ਦੇ ਕੁਝ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਫਸ ਕੇ ਆਪਣੇ ਅਤੇ ਆਪਣੇ ਮਾਪਿਆਂ ਦੀ ਜ਼ਿੰਦਗੀ ਖਰਾਬ ਕਰ ਰਹੇ ਹਨ। ਇੱਥੇ ਹੀ ਪਿੰਡ ਡੋਡ ਦੇ ਪੰਦਰਾਂ ਨੌਜਵਾਨਾਂ ਨੇ ਅੰਮ੍ਰਿਤਪਾਨ ਕੀਤਾ ਹੈ ਅਤੇ ਗੁਰੂ ਦੇ ਲੜ ਲੱਗੇ ਹਨ ਅਤੇ ਉਹਨਾਂ ਇਹ ਭਰੋਸਾ ਦਵਾਇਆ ਹੈ ਕਿ ਅਸੀਂ ਹੋਰ ਵੀ ਨੌਜਵਾਨਾਂ ਨੂੰ ਗੁਰੂ ਦੇ ਨਾਲ ਜੋੜਾਂਗੇ। ਦੇਖਦੇ ਹਾਂ ਪੂਰੀ ਰਿਪੋਰਟ।
ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਨਸ਼ੇ ਦੀ ਸੰਗਤ ਦੇ ਜਿਹੜੇ ਮਹਾਰਥੀ ਹੈ, ਜਿਹੜੇ ਨਸ਼ਾ ਕਰਦੇ ਸੀ, ਉਹਨਾਂ ਨੂੰ ਇੱਕ ਨਵੀਂ ਸੇਧ ਮਿਲਣ ਜਾ ਰਹੀ ਹੈ। ਅੱਜ ਖੜ੍ਹੇ ਹਾਂ ਪਿੰਡ ਡੋਡ ਦੇ ਵਿੱਚ। ਡੋਡ ਦੇ ਨੌਜਵਾਨਾਂ ਨੇ, ਪੰਦਰਾਂ ਸੋਲਾਂ ਨੌਜਵਾਨਾਂ ਨੇ ਅੰਮ੍ਰਿਤ ਛਕਿਆ, ਅੰਮ੍ਰਿਤਪਾਨ ਕੀਤਾ ਹੈ। ਉਸ ਬਾਰੇ ਮਿਲਦੇ ਹਾਂ, ਸਾਡੇ ਬਾਬਾ ਜੀ ਆਏ ਆ, ਉਹਨਾਂ ਨੂੰ ਮਿਲਦੇ ਹਾਂ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿਕਾਰਯੋਗ ਪਿੰਡ ਡੋੜਕੇ ਪਿੰਡ ਵਿਖੇ ਜੋ ਅੱਜ ਦਾ ਸਮਾਗਮ ਦੇ ਵਿੱਚ ਬਾਬਾ ਜੀਵਨ ਸਿੰਘ ਦੇ ਸਮਾਗਮ ਦੇ ਵਿੱਚ ਦਾਸ ਹਾਜ਼ਰ ਹੋਇਆ, ਬਾਬਾ ਬਲਦੇਵ ਸਿੰਘ ਆਦਿਵਾਸੀ ਭਾਰਤੀਆ ਵੇਦੀ ਸੋਢੀ ਲੋਕ ਦਲ ਦੇ ਮੁਖੀ ਤੋਂ ਸਾਨੂੰ ਬਾਬਾ ਗੁਰਦੀਪ ਸਿੰਘ ਜੀ, ਸਾਰੀ ਸੰਗਤ ਸੱਦਾ ਲਾਏ ਅਸੀਂ ਪਹੁੰਚੇ ਹਾਂ। ਤੋ ਬੜਾ ਆਨੰਦ ਆਇਆ, ਮਨ ਨੂੰ ਖੁਸ਼ੀ ਹੋਈ ਆ ਵੀ ਨੌਜਵਾਨ ਪੀੜ੍ਹੀ ਜੋ ਨਿੱਕੇ ਨਿੱਕੇ ਬੱਚਿਆਂ ਨੇ ਅੰਮ੍ਰਿਤ ਛਕਿਆ ਹੈ, ਕੋ ਮਾੜੀਆਂ ਸੰਗਤਾਂ ਨੂੰ ਛੱਡ ਕੇ, ਨਸ਼ਿਆਂ ਨੂੰ ਛੱਡ ਕੇ ਜਿਹਨਾਂ ਅੰਮ੍ਰਿਤ ਛਕਿਆ ਹੈ, ਤੇ ਇਹਨਾਂ ਦੇ ਬੜੀ ਗੁਰੂ ਦੀ ਕਿਰਪਾ ਹੋਈ ਆ। ਤੋ ਇਹਨਾਂ ਨੂੰ ਅਸੀਂ ਦਾਸ ਬੇਨਤੀ ਕਰਦਾ ਗੁਰੂ ਸਾਹਿਬ ਅੱਗੇ ਵੀ ਮਾੜੀ ਸੰਗਤ ਤੋਂ ਬਚਣ, ਗੁਰੂ ਬਾਣੀ ਦੀ ਗੁਰਬਾਣੀ ਨਾਲ ਜੁੜਨ, ਗੁਰਮਤਿ ਨਾਲ ਜੁੜਨ ਤੇ ਜਿਹੜਾ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਖੁਸ਼ਹਾਲ ਮਿਲ ਸਕੇ। ਤੋ ਜੇ ਇਸੇ ਤਰ੍ਹਾਂ ਹੀ ਇਹ ਲਹਿਰ ਪੰਜਾਬ 'ਚ ਚੱਲੇ ਅੰਮ੍ਰਿਤ ਦੀ, ਗੁਰੂ ਨਾਲ ਜੁੜਨ ਦੀ, ਤੋ ਜੋ ਜਿੰਨੀ ਵੀ ਨੌਜਵਾਨ ਪੀੜ੍ਹੀ ਏ ਇਹ ਨਸ਼ਿਆਂ ਤੋਂ ਬਚ ਸਕਦੀ ਆ, ਮਾੜੀ ਸੰਗਤ ਤੋਂ ਬਚ ਸਕਦੀ ਆ। ਤੋ ਅਸੀਂ ਇਹ ਹੀ ਉਪਰਾਲਾ ਕਰਨੇ ਆ, ਹਰ ਪਿੰਡ ਪਿੰਡ ਜਾ ਕੇ ਸੰਗਤਾਂ ਅੱਗੇ ਬੇਨਤੀ ਕਰਨੇ ਆ ਵੀ ਨੌਜਵਾਨ ਪੀੜ੍ਹੀ ਨੂੰ ਬਚਾਉਣ ਵਾਸਤੇ ਆਪਾਂ ਨੂੰ ਗੁਰੂ ਨਾਲ ਜੋੜਨ ਦੀ ਬਹੁਤ ਬਹੁਤ ਜ਼ਰੂਰਤ ਆ, ਵੱਡੇ ਪੱਧਰ 'ਤੇ ਜੁੜਨ ਦੀ ਲੋੜ ਆ ਤੇ ਅੰਮ੍ਰਿਤ ਛਕਣ ਦੀ ਲੋੜ ਆ। ਕਿਉਂਕਿ ਜੇ ਆਪਾਂ ਅੰਮ੍ਰਿਤ ਛਕਾਂਗੇ, ਗੁਰੂ ਵਾਲੇ ਬਣਾਂਗੇ ਤੇ ਮਾੜੇ ਕੰਮਾਂ ਤੋਂ ਬਚਾਂਗੇ। ਤੇ ਜੇ ਆਪਾਂ ਜੈਸਾ ਸੰਗਤ ਵੈਸਾ ਰੰਗ ਚੜ੍ਹੇਗਾ, ਮਾੜੀ ਸੰਗਤ ਨਹੀਂ ਕਰਨੀ ਚਾਹੀਦੀ। ਜਿੰਨੀ ਵੀ ਸਾਡੀ ਨੌਜਵਾਨ ਪੀੜ੍ਹੀ ਏ, ਇਹਨਾਂ ਅੰਮ੍ਰਿਤ ਛਕਿਆ, ਇਹਨਾਂ ਨੂੰ ਗੁਰਦੁਆਰਾ ਸਾਹਿਬ ਜਾ ਕੇ ਗੁਰਬਾਣੀ ਨਾਲ ਜੁੜਨਾ ਚਾਹੀਦਾ ਔਰ ਗੁਰਮਤਿ ਨਾਲ ਜੁੜਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਸਾਡੇ ਨਾਲ ਹੈ ਬਹੁਜਨ ਸਮਾਜ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹਰਬੰਸ ਸਿੰਘ ਜੀ। ਇਹਨਾਂ ਨੂੰ ਪੁੱਛਦੇ ਹਾਂ ਕਿ ਜਿਹੜੇ ਆਪਣੇ ਨੌਜਵਾਨਾਂ ਨੇ ਅੰਮ੍ਰਿਤ ਛਕਿਆ। ਹਾਂਜੀ ਪ੍ਰਧਾਨ ਜੀ, ਜਿਹੜੇ ਪੰਦਰਾਂ ਸੋਲਾਂ ਨੌਜਵਾਨਾਂ ਨੇ ਅੰਮ੍ਰਿਤਪਾਨ ਕੀਤਾ, ਗੁਰੂ ਦੇ ਲੜ ਲੱਗੇ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਸਾਰੀ ਸੰਗਤ ਨੂੰ ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਦੇ ਹੋਣ ਨਾਤੇ ਸਭ ਤੋਂ ਪਹਿਲਾਂ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨੌਜਵਾਨ ਵੀਰਾਂ ਨੇ ਅੱਜ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ ਯਾਦ ਨੂੰ ਮੁੱਖ ਰੱਖ ਕੇ ਇੱਥੇ ਅੱਜ ਦਿਨ ਮਨਾਇਆ ਗਿਆ। ਉਸ ਤੋਂ ਪਹਿਲਾਂ ਉਹਨਾਂ ਨੇ ਪੰਦਰਾਂ ਤੋਂ ਵੀਹ ਨੌਜਵਾਨਾਂ ਨੇ ਇੱਥੇ ਅੰਮ੍ਰਿਤਪਾਨ ਕੀਤਾ। ਉਹਨਾਂ ਸੰਗਤਾਂ ਨੂੰ ਅਸੀਂ ਵਧਾਈ ਦਿੰਦੇ ਹਾਂ ਜੋ ਗੁਰੂ ਦੇ ਲੜ ਲੱਗੇ ਆ। ਇੱਥੇ ਮੈਂ ਬਹੁਤੀ ਲੰਮੀ ਚੌੜੀ ਗੱਲ ਨਹੀਂ ਕਰਨੀ, ਸਿਰਫ ਇੰਨਾ ਕਿ ਮੈਂ ਆਪਣੀ ਕੌਮ ਦੇ ਜਿਹੜੇ ਵੀਰ ਆ ਉਹਨਾਂ ਨੂੰ ਬੇਨਤੀ ਹੈ ਕਿ ਬਾਬਾ ਜੀਵਨ ਸਿੰਘ ਜੀ ਦਾ ਜੋ ਇਤਿਹਾਸ ਆ ਉਹਨਾਂ ਨੂੰ ਉਹ ਯਾਦ ਰੱਖਣ, ਆਪਣੇ ਬੱਚਿਆਂ ਨੂੰ ਦੱਸਣ। ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਉਹ ਆਜ਼ਾਦ ਨਹੀਂ ਰਹਿੰਦੀਆਂ, ਉਹ ਗੁਲਾਮ ਹੋ ਜਾਂਦੀਆਂ। ਇੰਨਾ ਕਹਿੰਦਾ ਹੀ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਇਹਨਾਂ ਬੱਚਿਆਂ ਨੂੰ ਦੇਖ ਕੇ ਹੋਰ ਨਵੇਂ ਬੱਚੇ ਜਿਨ੍ਹਾਂ ਨੂੰ ਸੇਧ ਮਿਲ ਰਹੀ ਹੈ ਕਿ ਹੋਰ ਨਵੇਂ ਬੱਚੇ ਤਿਆਰ ਹੋ ਰਹੇ ਆ, ਕਹਿ ਰਹੇ ਵੀ ਅਸੀਂ ਵੀ ਅੰਮ੍ਰਿਤ ਛਕਣਾ, ਗੁਰੂ ਦੇ ਲੜ ਲੱਗਣਾ ਹੈ, ਕੀ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ ਤੁਸੀਂ ਉਹਨਾਂ ਨੂੰ ਕੋਈ ਸੁਵਿਧਾ ਜਾਂ ਉਹਨਾਂ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਜਾਂ ਕੀ ਤੁਸੀਂ ਦਿਓਗੇ ਉਹਨਾਂ ਨੂੰ ਉਹਨਾਂ ਦੀ ਹੈਲਪ ਕਰਨ ਵਾਸਤੇ?
ਵੈਸੇ ਸਾਡਾ ਜਿੱਦਾਂ ਪਿੰਡ ਸਾਡਾ ਪੈ ਪਿਛੋਕੜ ਆ ਦੀਪ ਸਿੰਘ ਵਾਲੇ ਤੋਂ, ਅਤੇ ਲੰਮੇ ਸਮੇਂ ਤੋਂ ਅਸੀਂ ਬਾਬਾ ਜੀਵਨ ਸਿੰਘ ਜੀ ਦੇ ਜਿਹੜਾ ਇਤਿਹਾਸ ਆ ਉਹਨੂੰ ਸੰਗਤਾਂ ਦੇ ਵਿੱਚ ਸਾਡੇ ਪਰਿਵਾਰ ਵੱਲੋਂ ਲੈ ਕੇ ਜਾ ਰਹੇ ਅਸੀਂ। ਉੱਥੇ ਇੱਕ ਸਰਕਾਰੀ ਜ਼ਮੀਨ ਦੇ ਉੱਤੇ, ਪੰਚਾਇਤੀ ਜ਼ਮੀਨ ਦੇ ਉੱਤੇ ਅਸੀਂ ਉੱਥੇ ਸੰਗਤ ਦੇ ਸਹਿਯੋਗ ਨਾਲ ਉੱਥੇ ਬੜਾ ਵੱਡਾ ਗੁਰਦੁਆਰਾ ਸਾਹਿਬ ਬਾਬਾ ਜੀਵਨ ਸਿੰਘ ਜੀ ਦੇ ਨਾਂ 'ਤੇ ਉੱਥੇ ਬਣਾਇਆ। ਉਸ ਤੋਂ ਬਾਅਦ ਅਸੀਂ ਇੱਥੇ ਸਾਦਿਕ ਇੱਕ ਗੁਰਦੁਆਰਾ ਸਾਹਿਬ ਬਾਬਾ ਜੀਵਨ ਸਿੰਘ ਜੀ ਦੇ ਨਾਂ 'ਤੇ ਬਣਾਇਆ। ਕਹਿਣ ਦਾ ਭਾਵ ਇਹ ਆ ਵੀ ਜਿੱਥੇ ਵੀ ਖੜ੍ਹਦੇ ਹਾਂ ਗੱਲ ਬਾਬਾ ਜੀਵਨ ਸਿੰਘ ਜੀ ਦੇ ਨਾਮ ਦੀ ਕਰਦੇ ਹਾਂ। ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਉਹ ਇਹਨਾਂ ਗੁਰੂ ਘਰਾਂ ਦੇ ਨਾਲ ਸਹਿਯੋਗ ਕਰਕੇ ਆਪਣੇ ਇਤਿਹਾਸ ਤੋਂ ਬੱਚਿਆਂ ਨੂੰ ਜਾਣੂ ਕਰਵਾਉਣ। ਅਤੇ ਸੰਗਤਾਂ ਮੂਹਰੇ ਇਹੀ ਬੇਨਤੀ ਇਹ ਰਹਿੰਦੀ ਆ ਵੀ ਕਦੇ ਵੀ ਆਪਣੇ ਇਤਿਹਾਸ ਨੂੰ ਨਾ ਭੁੱਲੋ, ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਕਰਵਾਓ। ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਬਹੁਤ ਵੱਡਾ, ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੇ ਨਾਲ ਉਹਨਾਂ ਦਾ ਇਤਿਹਾਸ ਜੁੜਦਾ ਹੈ। ਉਹਨਾਂ ਦੇ ਸੀਸ ਦੇ ਨਾਲ ਇੱਕ ਸੀਸ ਬਾਬਾ ਜੀਵਨ ਸਿੰਘ ਜੀ ਦੇ ਪਿਤਾ ਦਾ ਲੱਗਿਆ ਸੀਗਾ, ਜਿਹਦੀ ਮਹਾਨਤਾ ਬਹੁਤ ਜ਼ਿਆਦਾ ਆ ਅਤੇ ਉਹਦੇ ਨਾਲ ਇਤਿਹਾਸ ਸਾਡਾ ਹੋਰ ਵੀ ਬਹੁਤ ਵੱਡਾ ਹੋਇਆ ਹੈ। ਸੰਗਤਾਂ ਨੂੰ ਬੇਨਤੀ ਆ ਬਸ ਉਹ ਬਾਬਾ ਜੀਵਨ ਸਿੰਘ ਜੀ ਦੇ ਨਾਮ ਨੂੰ ਚੇਤੇ ਰੱਖਣ।
ਇਹ ਸਨ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਔਰ ਇਹਨਾਂ ਦਾ ਇਹੀ ਕਹਿਣਾ ਹੈ ਕਿ ਜੋ ਵੀ ਜੋ ਵੀ ਨਵੇਂ ਬੱਚੇ ਗੁਰੂ ਦੇ ਲੜ ਲੱਗਦੇ ਹੈ, ਉਹਨਾਂ ਨੂੰ ਪੂਰਾ ਪੂਰਾ ਸਹਿਯੋਗ ਕੀਤਾ ਜਾਵੇਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਬੱਚੇ ਨਵੇਂ ਜੁੜਦੇ ਆ, ਹੋਰ ਬੱਚਿਆਂ ਨੂੰ ਤੁਹਾਨੂੰ ਮਿਲਾਵਾਂਗੇ। ਦੇਖਦੇ ਹਾਂ ਇਸ ਤੋਂ ਅੱਗੇ ਦੀ ਪੂਰੀ ਰਿਪੋਰਟ। ਹਾਂਜੀ, ਹੁਣ ਸਾਡੇ ਨਾਲ ਸਰਦਾਰ ਬਲਵਿੰਦਰ ਸਿੰਘ ਜੀ ਗੱਲ ਕਰਨਗੇ। ਜਿਹੜੇ ਬੱਚਿਆਂ ਨੇ ਅੰਮ੍ਰਿਤ ਛਕਿਆ, ਗੁਰੂ ਲੜ ਲੱਗੇ ਆ, ਉਹਨਾਂ ਬਾਰੇ ਮਿਲਦੇ ਆ, ਉਹਨਾਂ ਨੂੰ ਸੁਣਦੇ ਆ, ਉਹਨਾਂ ਦੇ ਕੀ ਵਿਚਾਰ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਸਿੰਘ ਮਲਵਾਲ, ਜ਼ਿਲ੍ਹਾ ਫਿਰੋਜ਼ਪੁਰ। ਮੈਂ ਅੱਜ ਦੇ ਇਸ ਮੌਕੇ ਦੇ ਉੱਤੇ ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਪ੍ਰੋਗਰਾਮ ਵਿੱਚ, ਸਮਾਗਮ ਵਿੱਚ ਸਪੈਸ਼ਲ ਭਾਰਤੀ ਲਵਕਸ਼ ਦਲ ਦੇ ਜਰਨੈਲ ਬਾਬਾ ਬਲਦੇਵ ਸਿੰਘ ਜੀ ਨਾਲ ਪਹੁੰਚਿਆ। ਤਾਂ ਮੈਂ ਲਵਕਸ਼ ਦਲ ਦੇ ਦਲ ਵੱਲੋਂ, ਇੱਕ ਦਲ ਦਾ ਜ਼ਿੰਮੇਵਾਰ ਸਿਪਾਹੀ ਹੋਣ ਦੇ ਨਾਤੇ, ਮੈਂ ਪਿੰਡ ਡੋਡ ਦੇ ਜਿਹੜੀ ਨੌਜਵਾਨ ਪੀੜ੍ਹੀ ਹੈ, ਜਿਨ੍ਹਾਂ ਨੇ ਅੱਜ ਦਾ ਇਹ ਪ੍ਰੋਗਰਾਮ ਕੀਤਾ, ਸਮਾਗਮ ਕੀਤਾ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਵਧਾਈ ਦਿੰਦਾ। ਨਾਲ ਹੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜਿਹੜਾ ਸਾਡੇ ਭਾਰਤ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਸੀ, ਮੈਂ ਉਸ ਦੀ ਵੀ ਸਮੁੱਚੇ ਦੇਸ਼ ਵਾਸੀਆਂ ਨੂੰ, ਸਮੁੱਚੇ ਪੰਜਾਬ ਵਾਸੀਆਂ ਨੂੰ, ਖਾਸ ਕਰਕੇ ਡੋਡ ਦੇ ਇਸ ਸਮਾਗਮ ਵਿੱਚ ਪਹੁੰਚੇ ਸਾਰੇ ਸਮੁੱਚੇ ਵਾਸੀਆਂ ਨੂੰ ਉਸ ਦਿਨ ਦੀ ਵਧਾਈ ਦਿੰਦਾ। ਰਹੀ ਗੱਲ ਜਿਹੜੀ ਤੁਸੀਂ ਸਵਾਲ ਕੀਤਾ ਕਿ ਜਿਹੜੇ ਬੱਚਿਆਂ ਨੇ, ਜਿਹੜੀ ਨੌਜਵਾਨ ਪੀੜ੍ਹੀ ਨੇ ਅੰਮ੍ਰਿਤ ਛਕਿਆ, ਤਾਂ ਮੈਂ ਲਵਕਸ਼ ਦਲ ਵੱਲੋਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਵੱਧ ਤੋਂ ਵੱਧ ਜਿਹੜੀ ਸਾਡੀ ਸੰਗਤ ਹੈ, ਸਾਡੀ ਸਾਡੀ ਨੌਜਵਾਨ ਪੀੜ੍ਹੀ ਹੈ, ਜਿਸ ਤਰ੍ਹਾਂ ਪੰਜਾਬ ਦੇ ਅੰਦਰ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗ ਰਿਹਾ, ਉਸ ਨਸ਼ਿਆਂ ਦੇ ਦਰਿਆ ਨੂੰ ਠੱਲ੍ਹ ਪਾਉਣ ਦੇ ਵਾਸਤੇ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਬਾਣੀ ਔਰ ਬਾਣੇ ਨਾਲ ਜੁੜਿਆ ਜਾਏ ਔਰ ਨੌਜਵਾਨ ਪੀੜ੍ਹੀ ਨੂੰ ਇਸ ਦੇ ਪ੍ਰਤੀ ਸੁਚੇਤ ਕੀਤਾ ਜਾਏ। ਔਰ ਸਾਡੇ ਫਿਰੋਜ਼ਪੁਰ ਦੇ ਵਿੱਚ ਲਵਕਸ਼ ਦਲ ਵੱਲੋਂ ਇਸ ਇਸ ਗੱਲ 'ਤੇ ਵੱਡੇ ਪੱਧਰ 'ਤੇ ਉਪਰਾਲਾ ਕਰਕੇ ਜਿਹੜਾ ਉਹ ਸੰਗਤਾਂ ਨੂੰ ਬਾਣੀ ਨਾਲ ਜੋੜਿਆ ਜਾ ਰਿਹਾ ਹੈ, ਬਾਣੇ ਨਾਲ ਜੋੜਿਆ ਜਾ ਰਿਹਾ ਔਰ ਨਸ਼ੇ ਤੋਂ ਮੁਕਤ ਕੀਤਾ ਜਾ ਰਿਹਾ ਹੈ। ਤਾਂ ਮੈਂ ਅੱਜ ਦੇ ਇਸ ਸਮਾਗਮ ਦੇ ਵਿੱਚ ਵੀ ਇਹੀ ਉਮੀਦ ਕਰਾਂਗਾ, ਬੇਨਤੀ ਕਰਾਂਗਾ ਸਮੁੱਚੀ ਸੰਗਤ ਨੂੰ, ਸਮੁੱਚੀ ਖਲਕਤ ਨੂੰ ਕਿ ਨਸ਼ਿਆਂ ਦਾ ਜਿਹੜਾ ਦਰਿਆ ਸਾਡੇ ਪੰਜਾਬ ਦੇ ਵਿੱਚ ਵਗ ਰਿਹਾ, ਉਹਨੂੰ ਠੱਲ੍ਹ ਪਾਉਣ ਦੇ ਲਈ ਇੱਕੋ ਇੱਕ ਹੱਲ ਹੈ, ਬਾਣੀ ਔਰ ਬਾਣੇ ਨਾਲ ਜੁੜਾ ਜੁੜਿਆ ਜਾਵੇ। ਇਹਨਾਂ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਤੋਂ ਰਜ਼ਾ ਲੈਂਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਹਾਂਜੀ, ਸਾਡੇ ਨਾਲ ਤੰਬੂ ਸਾਹਿਬ ਗੁਰਦੁਆਰਾ ਦੇ ਵਜ਼ੀਰ ਬਾਬਾ ਜਸਵਿੰਦਰ ਸਿੰਘ ਜੀ ਹੈ। ਇਹਨਾਂ ਨੂੰ ਪੁੱਛਦੇ ਹਾਂ ਕਿ ਜਿਹੜੇ ਪੰਦਰਾਂ ਸੋਲਾਂ ਨੌਜਵਾਨਾਂ ਨੇ ਅੰਮ੍ਰਿਤਪਾਨ ਕੀਤਾ ਹੈ, ਗੁਰੂ ਦੇ ਲੜ ਲੱਗੇ ਹੈ, ਇਹਨਾਂ ਦਾ ਉਹਨਾਂ ਬਾਰੇ ਕੀ ਵਿਚਾਰ ਹੈ, ਕੀ ਕਹਿਣਾ? ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਨਗਰ ਡੋਡ ਦੀ ਸੰਗਤ ਨੇ ਸੋ ਜੋ ਸਿੰਘ ਅੰਮ੍ਰਿਤ ਛਕ ਹੈ, ਉਹਨਾਂ ਵੱਲੋਂ ਉੱਦਮ ਉਪਰਾਲਾ ਕੀਤਾ ਗਿਆ ਹੈ। ਅਮਰ ਸ਼ਹੀਦ ਬਾਬਾ ਜੀਵਨ ਸਿੰਘ ਉਰਫ ਜੈਤਾ, ਉਹਨਾਂ ਦੀ ਯਾਦ ਦੇ ਵਿੱਚ ਨਗਰ ਦੇ ਵਿੱਚ ਸਮਾਗਮ ਕਰਾਇਆ ਹੈ। ਸੋ ਬਹੁਤ ਸਾਰੇ ਪ੍ਰਚਾਰਕ ਪਹੁੰਚੇ ਹਨ, ਇਲਾਕੇ ਦੀਆਂ ਮਹਾਨ ਸ਼ਖਸੀਅਤਾਂ ਪਹੁੰਚੀਆਂ ਹਨ। ਸੋ ਜਿਤਨੇ ਪਹੁੰਚੇ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ। ਸੋ ਇਹ ਭਾਈ ਨਗਰ ਨਗਰ ਦੇ ਵਿੱਚ ਉੱਦਮ ਉਪਰਾਲੇ ਹੋਣੇ ਚਾਹੀਦੇ ਹਨ, ਜੋ ਕਿ ਸਾਡੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਉਰਫ ਜੈਤਾ, ਜਿਨ੍ਹਾਂ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਹੈ। ਸੋ ਨੌਵੇਂ ਪਾਤਸ਼ਾਹ ਨੂੰ ਤਾਂ ਉਹਨਾਂ ਸੀਸ ਲੈ ਕੇ ਆਏ, ਫਿਰ ਕਲਗੀਧਰ ਪਾਤਸ਼ਾਹ ਨੇ ਆਪਣੇ ਸੀਨੇ ਦੇ ਨਾਲ ਨਾਲ ਲਾਏ, ਫਿਰ ਉਹਨਾਂ ਨੇ ਪਾਤਸ਼ਾਹ ਨੂੰ ਸਾਰਾ ਆਪਣਾ ਜੀਵਨ ਅਰਪਣ ਕੀਤਾ, ਆਪਣੀਆਂ ਸ਼ਹੀਦੀਆਂ ਦਿੱਤੀਆਂ। ਸੋ ਕਲਗੀਧਰ ਪਾਤਸ਼ਾਹ ਦੇ ਬੜੇ ਹੀ ਨੇੜਲੇ ਪਿਆਰੇ ਸਿੱਖ ਸਨ ਬਾਬਾ ਜੀਵਨ ਸਿੰਘ ਜੀ, ਉਹਨਾਂ ਦੀ ਯਾਦ ਮਨਾਈ ਹੈ। ਸੋ ਨਗਰ ਦੇ ਨੌਜਵਾਨਾਂ 'ਤੇ ਕਿਰਪਾ ਹੋਈ ਹੈ। ਸੋ ਪੰਦਰਾਂ ਸੋਲਾਂ ਸਿੰਘ ਇੱਥੇ ਸਜੇ ਹਨ। ਸੋ ਹੋਰ ਵੀ ਉਪਰਾਲੇ ਕਰ ਰਹੇ ਹਨ, ਹਰ ਐਤਵਾਰ ਸੰਗਤਾਂ ਨੂੰ ਲੈ ਕੇ ਜਾਂਦੇ, ਨਵੇਂ ਸਿੰਘ ਤਿਆਰ ਕਰ ਰਹੇ ਹਨ। ਸੋ ਇਹ ਬਹੁਤ ਵੱਡਾ ਯੋਗਦਾਨ ਹੈ। ਸੋ ਇਸੇ ਤਰ੍ਹਾਂ ਹਰ ਇੱਕ ਨਗਰ ਦੇ ਵਿੱਚ ਇਹ ਬਾਬਾ ਜੀਵਨ ਸਿੰਘ ਦੀ ਯਾਦ ਮਨਾਉਣੀ ਚਾਹੀਦੀ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੀ, ਕਿ ਜੋ ਉਹਨਾਂ ਦੇ ਵਾਰਸ ਹਨ ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਨੂੰ ਪਤਾ ਲੱਗੇ ਕਿ ਸਾਡੇ ਵੱਡੇ ਵਡੇਰਿਆਂ ਨੇ ਪੰਥ ਦੀ ਖਾਤਰ, ਗੁਰੂ ਸਾਹਿਬਾਂ ਦੀ ਖਾਤਰ ਆਪਣੀਆਂ ਕੁਰਬਾਨੀਆਂ ਦਿੱਤੀਆਂ, ਗੁਰੂ ਵਾਲੇ ਬਣੇ ਹੈ। ਸੋ ਅਸਲੀ ਵਾਰਸ ਉਹੀ ਹਨ ਬਾਬਾ ਜੀਵਨ ਸਿੰਘ ਦੇ, ਜਿਹੜੇ ਬਾਬਾ ਜੀਵਨ ਸਿੰਘ ਦੇ ਪੂਰਨਿਆਂ 'ਤੇ ਚੱਲਦੇ ਹਨ, ਅੰਮ੍ਰਿਤ ਛਕ ਕੇ ਸਿੰਘ ਸਜੇ ਹਨ। ਸੋ ਉਹ ਅਸਲੀ ਵਾਰਸ ਹਨ। ਸੋ ਭਾਈ ਜਿਨ੍ਹਾਂ ਨੇ ਬਾਬਾ ਜੀਵਨ ਸਿੰਘ ਦਾ ਆਪਣੇ ਵਾਰਸ ਕਹਾਉਣਾ ਹੈ ਤਾਂ ਉਹ ਅੰਮ੍ਰਿਤ ਛਕ ਕੇ ਗੁਰੂ ਕੇ ਜਹਾਜ਼ੇ ਚੜ੍ਹਨ। ਸੋ ਨਗਰ ਨਗਰ ਦੇ ਵਿੱਚ ਇਹੋ ਜਿਹੇ ਉਪਰਾਲੇ ਹੋਣ, ਸੋ ਧੰਨਤਾ ਦੇ ਯੋਗ ਹਨ ਜੋ ਨੌਜਵਾਨ ਸਿੱਖੀ ਦੇ ਨਾਲ ਲੜ ਸਿੱਖੀ ਦੇ ਲੜ ਲੱਗੇ ਹਨ, ਅੰਮ੍ਰਿਤ ਛਕੇ ਹਨ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਨੌਜਵਾਨਾਂ ਨੂੰ ਕਿ ਭਾਈ ਅੰਮ੍ਰਿਤ ਛਕੋ, ਗੁਰਬਾਣੀ ਦੇ ਲੜ ਲੱਗੋ, ਗੁਰਬਾਣੀ ਪੜ੍ਹੋ। ਸੋ ਇਹਦੇ ਵਿੱਚ ਹੀ ਆਪਣਾ ਭਲਾ ਹੈ। ਸੋ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਪਿੰਡ ਡੋਡ ਬਾਬਾ ਜੀਵਨ ਸਿੰਘ ਦੀ ਧਰਮਸ਼ਾਲਾ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਇਹ ਬਖਸ਼ਿਸ਼ ਕੀਤੀ ਹੈ ਚਰਨ ਪਾ ਕੇ, ਤੇ ਜਿਹੜੇ ਸਾਡੇ ਨਗਰ ਦੇ ਨੌਜਵਾਨ ਜਿਨ੍ਹਾਂ ਦੇ ਮੋਢੀ ਕਾਕਾ ਗੁਰਦੀਪ ਸਿੰਘ ਪੁੱਤਰ ਮੱਖਣ ਸਿੰਘ ਤੇ ਉਹਨਾਂ ਦੇ ਸਾਰੇ ਸਿੰਘ ਜਿਹੜੇ ਨਾਲ ਕੁਲਜੀਤ ਸਿੰਘ ਭੱਟੀ, ਪ੍ਰਗਟ ਸਿੰਘ, ਆਕਾਸ਼ਦੀਪ ਸਿੰਘ, ਇਹ ਸਾਰਿਆਂ ਨੇ ਜਿਹੜੀ ਅੰਗੜਾਈ ਲਈ ਹੈ, ਇਹ ਸਾਡੇ ਨਗਰ ਲਈ ਬੜੀ ਖੁਸ਼ੀ ਦੀ ਗੱਲ ਹੈ।
ਤੋ ਅੱਜ ਬਾਬਾ ਜੀਵਨ ਸਿੰਘ ਜੀ ਦੀ ਯਾਦ ਵਿੱਚ, ਜੋ ਸ਼੍ਰੋਮਣੀ ਸ਼ਹੀਦ ਹਨ ਸਾਡੇ ਕੌਮ ਦੇ, ਉਹਨਾਂ ਦੀ ਯਾਦ ਦੇ ਵਿੱਚ ਗੁਰੂ ਕਾ ਲੰਗਰ ਲਾਇਆ, ਗੁਰੂ ਕੀ ਬਾਣੀ ਦੇ ਜਾਪ ਹੋਇਆ, ਜਪਜੀ ਸਾਹਿਬ, ਆਨੰਦ ਸਾਹਿਬ ਦੇ ਜਾਪ। ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜਸਵਿੰਦਰ ਸਿੰਘ ਜੀ, ਜੋ ਸਾਡੇ ਗੁਰੂ ਘਰ ਦੇ ਗ੍ਰੰਥੀ ਸਿੰਘ ਹਨ, ਉਹਨਾਂ ਨੇ ਵਿਚਾਰ ਪੇਸ਼ ਕੀਤਾ। ਹੋਰ ਸੰਗਤਾਂ ਪਹੁੰਚੀਆਂ। ਤੋਂ ਮੈਂ ਤੁਹਾਡਾ ਸਾਰਿਆਂ ਦਾ ਇਸ ਗੱਲੋਂ ਧੰਨਵਾਦ ਕਰਦਾ ਕਿ ਇਹ ਪ੍ਰਣ ਕੀਤਾ ਕਿ ਦੋ ਇਤਿਹਾਸਕ ਅੱਜ ਐਲਾਨ ਹੋਏ। ਇੱਕ ਤਾਂ ਇਸ ਧਰਮਸ਼ਾਲਾ ਦਾ ਨਾਂ ਜਿਹੜਾ ਉਹ ਬਾਬਾ ਜੀਵਨ ਸਿੰਘ ਧਰਮਸ਼ਾਲਾ ਦੇ ਨਾਂ 'ਤੇ ਰੱਖਿਆ ਗਿਆ, ਬਾਬਾ ਜੀਵਨ ਸਿੰਘ ਜੀ ਦੇ ਨਾਂ 'ਤੇ। ਦੂਜਾ ਜਿਹੜਾ ਬਾਬਾ ਜੀਵਨ ਸਿੰਘ ਦਾ ਸ਼ਹੀਦੀ ਦਿਨ ਇਸੇ ਸਥਾਨ 'ਤੇ ਹਰ ਸਾਲ ਮਨਾਇਆ ਜਾਇਆ ਕਰੂਗਾ ਧੂਮ ਧਾਮ ਨਾਲ। ਤੋਂ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਸਮਾਗਮਾਂ ਵਿੱਚ ਸ਼ਾਮਲ ਹੋਣ ਅਤੇ ਵੱਧ ਤੋਂ ਵੱਧ ਖੰਡੇ ਦੀ ਪੌਲ ਲੈ ਕੇ ਅੰਮ੍ਰਿਤ ਛਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁੱਧ ਸ਼ੁੱਧ ਦਿਹਾੜਾ ਮਨਾ ਰਹੇ ਨੇ। ਸਾਰੀਆਂ ਸੰਗਤਾਂ ਔਰ ਸਾਡੇ ਨਗਰ ਦੇ ਬਹੁਤ ਹੀ ਮਾਣਯੋਗ ਸਰਪੰਚ ਸਾਹਿਬ ਸਰਵਣ ਸਿੰਘ ਜੀ ਔਰ ਸਮੁੱਚੀ ਪੰਚਾਇਤ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।